ਆਪਣੇ ਹੀ ਭਰਾ, ਭਾਬੀ ਅਤੇ ਮਾਸੂਮ ਭਤੀਜੇ ਨੂੰ ਖਤਮ ਕਰਨ ਵਾਲਾ ਉਹ ਦਰਿੰਦਾ ਭਰਾ, ਜਿਸ ਦੇ ਵੱਲੋਂ ਮਾਸੂਮ ਜਵਾਕ ਨੂੰ ਜਿੰਦਾ ਹੀ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਇਸ ਪੂਰੇ ਮਾਮਲੇ ਨੂੰ ਜਿਸ ਨੇ ਵੀ ਸੁਣਿਆ, ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਅਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਤੱਕ ਨੂੰ ਯਕੀਨ ਨਹੀਂ ਹੋਇਆ ਕਿ ਭਰਾ ਦੇ ਵੱਲੋਂ ਹੀ ਭਰਾ ਦੇ ਪਰਿਵਾਰ ਦੇ ਨਾਲ ਅਜਿਹਾ ਕੀਤਾ ਗਿਆ। ਦੱਸ ਦਈਏ ਕਿ ਇਹ ਮਾਮਲਾ ਮੋਹਾਲੀ ਦੇ ਖਰੜ ਤੋਂ ਸਾਹਮਣੇ ਆਇਆ ਸੀ, ਜਿੱਥੇ ਸਿਵਲ ਹਸਪਤਾਲ ਵਿਖੇ ਮ੍ਰਿਤਕ ਦੇਹਾਂ ਨੂੰ ਅਗਲੀ ਕਾਰਵਾਈ ਦੇ ਲਈ ਰਖਵਾਉਣ ਤੋਂ ਬਾਅਦ ਇੱਕ ਇੱਕ ਕਰਕੇ ਪੁਲਿਸ ਪੈਰ ਨੱਪਦੀ ਗਈ ਅਤੇ ਹੁਣ ਇੱਕ ਹੋਰ ਮੁਲਜ਼ਮ ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਕਾਬੂ ਕੀਤਾ ਗਿਆ। ਇਸ ਘਟਨਾ ਸੰਬੰਧੀ ਮ੍ਰਿਤਕ ਸਤਬੀਰ ਦੇ ਭਰਾ ਲਖਬੀਰ ਨੂੰ ਛੇ ਦਿਨ ਦੇ ਰਿਮਾਂਡ ਤੇ ਜਿੱਥੇ ਲਿਆ ਗਿਆ ਸੀ, ਉੱਥੇ ਹੀ ਉਸਨੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਕਿ ਕਿੰਜ ਉਸ ਨੂੰ ਕਿਹਾ ਸੁਣੀ ਕੀਤੀ ਜਾਂਦੀ ਸੀ। ਪਰਿਵਾਰਕ ਮੈਂਬਰ ਭਰਾ ਦੀ ਉਦਾਹਰਣ ਦੇ ਕੇ ਕਹਿੰਦੇ ਸੀ ਕਿ ਤੂੰ ਕੰਮ ਕਾਰ ਕਰ ਲਿਆ ਕਰ ਅਤੇ ਨਾਲ ਹੀ ਉਸ ਨੂੰ ਗਲਤ ਸੰਗਤ ਤੋਂ ਵੀ ਰੋਕਦੇ ਸੀ। ਜਾਣਕਾਰੀ ਮੁਤਾਬਕ ਮ੍ਰਿਤਕ ਸਤਬੀਰ ਸਾਫਟਵੇਅਰ ਇੰਜੀਨੀਅਰ ਸੀ। ਘਰ ਦੇ ਵਿੱਚ ਬਜ਼ੁਰਗ ਮਾਪੇ, ਭੈਣ ਭਰਾ, ਪਤਨੀ ਅਤੇ ਬੱਚਾ ਮੌਜੂਦ ਸੀ ਅਤੇ ਤਿੰਨ ਮਹੀਨੇ ਪਹਿਲਾਂ ਹੀ ਉਹ ਆਪਣੇ ਨਵੇਂ ਮਕਾਨ ਦੇ ਵਿੱਚ ਜਦੋਂ ਸ਼ਿਫਟ ਹੁੰਦਾ, ਤਿੰਨ ਮੰਜ਼ਲਾ ਮਕਾਨ ਦੇ ਵਿੱਚ ਪਰਿਵਾਰ ਰਹਿ ਰਿਹਾ ਸੀ, ਤਾਂ ਸਤਬੀਰ ਦੀ ਤਰੱਕੀ ਤੋਂ ਭਰਾ ਲਖਬੀਰ ਸੜਦਾ ਸੀ, ਜਿਸ ਦੇ ਚਲਦੇ ਹੋਏ ਉਸਨੇ ਆਪਣੇ ਹੀ ਭਰਾ ਦਾ ਸਾਰਾ ਪਰਿਵਾਰ ਮੁਕਾ ਦਿੱਤਾ ਸੀ। ਇਹ ਘਟਨਾ ਬੀਤੇ ਸਾਲ ਦੇ ਵਿੱਚ ਵਾਪਰੀ ਸੀ ਅਤੇ ਇਸ ਨੂੰ ਲੈ ਕੇ ਹੀ ਪੁਲਿਸ ਦੇ ਵੱਲੋਂ ਹੁਣ ਇੱਕ ਨਵਾਂ ਖੁਲਾਸਾ ਕੀਤਾ ਗਿਆ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਕੁਝ ਹੋਰ ਗੱਲਾਂ ਵੀ ਸਾਹਮਣੇ ਆ ਸਕਦੀਆਂ ਨੇ। ਦਸ ਗਿਆਰਾਂ ਅਕਤੂਬਰ ਦੀ ਰਾਤ ਨੂੰ ਆਪਣੇ ਸਾਥੀ ਰਾਮ ਸਵਰੂਪ ਦੇ ਨਾਲ ਮਿਲ ਕੇ ਸਤਬੀਰ ਨੇ ਆਪਣੀ ਭਾਬੀ ਅਮਨਦੀਪ ਕੌਰ, ਭਰਾ ਅਤੇ ਉਸਦੇ ਮਾਸੂਮ ਜਵਾਕ ਨੂੰ ਖਤਮ ਕੀਤਾ ਸੀ। ਇਸ ਦੇ ਚਲਦੇ ਹੋਏ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੀਸੀਟੀਵੀ ਦੀ ਡੀਵੀਆਰ ਵੀ ਉਹ ਨਾਲ ਚੁੱਕ ਕੇ ਲੈ ਗਏ ਸਨ। ਇਸ ਘਟਨਾ ਨੂੰ ਲੈ ਕੇ ਹੁਣ ਪੁਲਿਸ ਨੇ ਜਿਹੜੇ ਖੁਲਾਸੇ ਕੀਤੇ ਨੇ, ਉਹ ਜਾਣ ਲੈਂਦੇ ਹਾਂ ਤੇ ਨਾਲ ਹੀ ਇਸ ਤੋਂ ਪਹਿਲਾਂ ਲੋਕਾਂ ਦੇ ਧਿਆਨ ਦੇ ਵਿੱਚ ਕਿਹੜੀਆਂ ਗੱਲਾਂ ਆਈਆਂ ਸਨ, ਕੀ ਕੁਝ ਉਸ ਸਮੇਂ ਉਹਨਾਂ ਦੇ ਵੱਲੋਂ ਆਖੀਆਂ ਗਈਆਂ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਸਤਬੀਰ ਦੇ ਭਰਾ ਭਗਤ ਸਿੰਘ, ਭੈਣ ਮਨਪ੍ਰੀਤ ਕੌਰ, ਦੋਸ਼ੀ ਲਖਬੀਰ ਅਤੇ ਮਾਂ ਮੌਕੇ ਤੇ ਪਹੁੰਚ ਚੁੱਕੇ ਸਨ। ਹਾਲਾਂਕਿ ਉਸ ਸਮੇਂ ਭਰਾ ਦੇ ਵੱਲੋਂ ਕਿਸੇ ਨੂੰ ਕੁਝ ਦੱਸਿਆ ਨਹੀਂ ਗਿਆ ਤੇ ਉਹ ਚੁੱਪਚਾਪ ਕਰਕੇ ਆਪਣੇ ਮਾਪਿਆਂ ਦੇ ਕੋਲ ਪਿੰਡ ਦੇ ਵਿੱਚ ਰਹਿ ਰਿਹਾ ਸੀ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਤੋਂ ਬਾਅਦ ਹੁਣ ਦੋਸ਼ੀਆਂ ਨੂੰ ਲੰਬੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਲੋਕ ਚਾਹੁੰਦੇ ਨੇ ਕਿ ਇਸ ਪਰਿਵਾਰ ਨੂੰ ਪੂਰਾ ਇਨਸਾਫ ਦਿੱਤਾ ਜਾਵੇ।
ਬਹੁਤ ਜ਼ਿਆਦਾ ਕੁਝ ਸ਼ਬਦ ਨਹੀਂ ਹੈਗੇ ਵੀ ਇੰਨੀ ਮਾੜੀ ਹੋਈ ਹੈ। ਸਾਨੂੰ ਇਸ ਚੀਜ਼ ਦਾ ਬਿਲਕੁਲ ਹੀ ਪਤਾ ਨਹੀਂ ਹੈਗਾ ਵੀ ਕਿਉਂ ਹੋਈ ਹੈ ਇਹ, ਠੀਕ ਹੈ ਨਾ ਜੀ। ਅਸੀਂ ਸਾਰਾ ਸਾਡਾ ਪਰਿਵਾਰ ਟੁੱਟ ਗਿਆ, ਖਤਮ ਹੋ ਗਿਆ।
ਬ੍ਰਦਰ ਚਲਿਆ ਗਿਆ ਮੇਰਾ, ਭਾਬੀ ਚਲੀ ਗਈ, ਬੱਚਾ ਚਲਿਆ ਗਿਆ, ਭਤੀਜਾ, ਠੀਕ ਹੈ ਜੀ। ਮੈਂ ਉਹਨਾਂ ਦੀ ਮਾਸੀ ਦਾ ਬੇਟਾ, ਪਰ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ ਇਸ ਚੀਜ਼ ਦਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਬੰਦਾ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹ ਜਲਦੀ ਤੋਂ ਜਲਦੀ ਗ੍ਰਿ- ਗ੍ਰਿਫਤਾਰ ਕੀਤਾ ਜਾਵੇ, ਠੀਕ ਹੈ। ਸਾਨੂੰ ਜੋ ਵੀ ਬਣਦੀ ਕਾਰਵਾਈ ਹੈ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਹੋਇਆ ਕਿਉਂ ਇਹ, ਕਿਹੜੀ ਵਜ੍ਹਾ ਨਾਲ ਹੋਇਆ। ਘਰ ਦੇ ਵਿੱਚ ਕੋਈ ਕਲੇਸ਼ ਨਹੀਂ ਸੀਗਾ, ਕੋਈ ਜ਼ਮੀਨੀ ਝਗੜਾ ਨਹੀਂ ਸੀ, ਕੋਈ ਸਾਇਲੈਂਟ ਪਰਿਵਾਰ ਸੀਗਾ, ਬਿਲਕੁਲ ਗੁਰਸਿੱਖ ਪਰਿਵਾਰ ਸੀਗਾ, ਕੋਈ ਨਸ਼ੇੜੀ ਨਹੀਂ ਸੀਗਾ, ਕੋਈ ਨਸ਼ਾ ਨਹੀਂ ਕਰਦਾ ਸੀ, ਠੀਕ ਹੈ ਨਾ ਜੀ। ਨਾ ਵੱਡਾ ਬਰਾਦਰ ਕਰਦਾ ਸੀ ਕੋਈ ਵੀ, ਨਾ ਮਾਸੜ ਜੀ, ਕੋਈ ਵੀ ਨਸ਼ਾ ਨਹੀਂ ਕਰਦਾ ਸੀ। ਸਾਇਲੈਂਟ ਪਰਿਵਾਰ ਸੀਗਾ। ਕਦੇ ਵੀ ਇਹ ਗੱਲ ਅਸੀਂ ਖਿਆਲ 'ਚ ਨਹੀਂ ਸੋਚੀ ਸੀ ਵੀ ਕਦੇ ਸਾਡੇ ਨਾਲ ਆ ਹਾਦਸਾ ਵਾਪਰ ਜੂਗਾ। ਬਹੁਤ ਵੱਡਾ ਦੁੱਖ ਲੱਗਿਆ ਸਾਨੂੰ। ਇਸ- ਇਹ ਸੌਫਟਵੇਅਰ ਇੰਜੀਨੀਅਰ ਸੀਗੇ ਸਰ, ਪਹਿਲਾਂ ਜੌਬ ਕਰਦੇ ਸੀਗੇ, ਹੁਣ ਆਪਦੀ ਕੰਪਨੀ ਸੀ ਇਹਨਾਂ ਦੀ। ਭਰਾ ਵੀ ਨਾਲ ਹੀ ਸੀਗਾ, ਛੇ ਸੱਤ ਸਾਲ ਦਾ, ਇਕੱਠੇ ਰਹਿ ਰਹੇ ਸੀ, ਕੋਈ ਇੱਦਾਂ ਦੀ ਗਿਲਾ ਸ਼ਿਕਵਾ ਨਹੀਂ ਸੀਗਾ। ਪਤਾ ਨਹੀਂ ਕੀ ਗੱਲ ਹੋਈ, ਸਮਝ ਨਹੀਂ ਆਈ ਸਾਨੂੰ। ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਿਆ, ਕੋਈ ਸੂਹ ਨਹੀਂ ਮਿਲੀ। ਜਿੰਨਾ ਕੁ ਹੋਇਆ ਪੁਲਿਸ ਵੈਰੀਫਿਕੇਸ਼ਨ ਕਰ ਰਹੀ ਹੈ। ਬਸ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਦੋਸ਼ੀ ਫੜਿਆ ਨਹੀਂ ਗਿਆ, ਗੁਰਦੀਪ ਸਿੰਘ, ਤਿੰਨ ਨਾਮ ਨੇ ਉਹਦੇ, ਉਹ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਬਾਕੀ ਹੋਰ ਵੀ ਬੰਦੇ ਹੋ ਸਕਦੇ ਨੇ, ਕੀ ਪਤਾ ਸਾਨੂੰ।
ਬਾਕੀ ਜੋ ਵੀ ਹੈ, ਜੋ ਵੀ ਜੋ ਵੀ ਬੰਦੇ ਆਉਂਦੇ ਨੇ, ਜਿਨ੍ਹਾਂ ਤੇ ਵੀ ਮਾਸਟਰਮਾਈਂਡ ਹੈਗੇ ਨੇ, ਜੋ ਵੀ ਹੈਗੇ ਨੇ ਵਿੱਚ, ਸਭ ਫੜੇ ਜਾਣ।
ਬਹੁਤ ਹੀ ਦੁਖਦਾਈ ਘਟਨਾ ਅੱਜ ਸਾਡੇ ਪਿੰਡ ਪੰਧੇਰ ਦੇ ਵਿੱਚ। ਮਤਲਬ ਕੋਈ ਸ਼ਬਦ ਸਾਨੂੰ ਨਾ ਤਾਂ ਇਸ ਗੱਲ ਤੇ ਆ ਰਹੇ ਨੇ ਵੀ ਕੀ ਸ਼ਬਦ ਬੋਲੀਏ, ਕੀ ਨਾ ਬੋਲੀਏ। ਸਾਰਾ ਪਿੰਡ ਤੁਸੀਂ ਆਪ ਹੀ ਕਵਰ ਕੀਤਾ, ਦੇਖਿਆ ਕਿ ਕੀ ਹਾਲਾਤ ਨੇ ਤੇ ਬਹੁਤ ਹੀ ਇਹ ਦੁਖਾਂਤ ਸਾਰੇ, ਮੈਂ ਕਹਿੰਦਾ ਇੰਡੀਆ, ਪੰਜਾਬ ਕੀ ਵਰਲਡ ਲੈਵਲ ਤੇ ਇਹੋ ਜਿਹਾ ਤੁਸੀਂ ਵੀ, ਤੁਹਾਡੀ ਵੀ ਇੰਨੀ ਵੱਡੀ ਸਰਵਿਸ ਹੈ ਵੀ ਐਸੇ ਹਾਲਾਤ ਅੱਜ ਤੱਕ ਤਾਂ ਮੈਂ ਦੇਖੇ। ਬਾਕੀ ਜਿਹੜਾ ਇਹ ਜੋ ਵੀ ਹੋਇਆ, ਪਰ ਲੇਕਿਨ ਜੋ ਪ੍ਰਸ਼ਾਸਨ ਦੀ ਬੇਨਤੀ ਹੈ ਵੀ ਉਹ ਜਿਹੜੇ ਨਾਲ ਬੰਦੇ ਨੇ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ ਤੇ ਉਹ ਛੇਤੀ ਤੋਂ ਛੇਤੀ ਉਹ ਗ੍ਰਿਫਤਾਰ ਕੀਤੇ ਜਾਣ। ਸਾਡੀ ਇਹ ਮੰਗ ਹੈ ਪੰਚਾਇਤ ਦੀ, ਪਿੰਡ ਦੀ। ਠੀਕ ਹੈ, ਹੁਣ ਕੀ ਕਾਰਨ ਹੈ, ਹੌਲੀ ਹੌਲੀ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ। ਗ੍ਰਿਫਤਾਰੀ ਹੋਵੇ ਉਹਨਾਂ ਦੀ ਜਿਹੜੇ ਭਗੌੜੇ ਨੇ, ਤਾਂ ਪਤਾ ਲੱਗੇ ਵੀ ਕੀ ਗੱਲ ਹੈ। ਇੱਕ ਬੰਦਾ ਇਹ ਤਾਂ ਅਸੀਂ ਪੇਸ਼ ਕਰਿਆ, ਇਹ ਮੁੰਡਾ ਤਾਂ ਪੇਸ਼ ਕਰਿਆ, ਇੱਥੇ ਆ ਗਿਆ ਸੀ ਪਿੰਡ, ਜਿਹੜਾ ਘਰ ਦਾ ਭਰਾ ਹੈ ਇਹਦਾ ਤੇ ਲਖਵੀਰ ਸਿੰਘ ਲੱਖਾ, ਉਹ ਤਾਂ ਪੇਸ਼ ਕਰਿਆ ਜੀ, ਪਿੰਡ ਆ ਗਿਆ ਸੀ। ਅਦਰਵਾਈਜ਼ ਜਿਹੜਾ ਨਾਲ ਹੈ, ਜੋ ਵੀ ਨੌ ਨੇ, ਇੱਕ ਨੇ, ਦੋ ਨੇ, ਤਿੰਨ ਨੇ, ਉਹ ਸਮਝ ਨਹੀਂ ਆ ਰਹੀ ਵੀ ਦਸ ਤਰੀਕ ਤੋਂ ਅਜੇ ਤੱਕ ਕਿਉਂ ਨਹੀਂ ਫੜੇ ਜਾ ਰਹੇ। ਉਹਨਾਂ ਨੂੰ ਫੜਨਾ ਤਾਂ ਚਾਹੀਦਾ। ਇੱਕ ਹੈ, ਦੋ ਨੇ, ਤਿੰਨ ਕਿੱਥੇ ਨੇ ਬਾਗੇ, ਗੱਡੀ ਨਹੀਂ ਹੈਗੀ, ਲੈ ਜਾਓ, ਸਾਰਾ ਕੁਛ ਹੀ ਐਡਾ ਵੱਡਾ ਹਾਦਸਾ ਕਰ ਦੇਣਾ, ਐਡਾ ਵੱਡਾ ਪੰਜਾਬ ਲੈਵਲ ਤੇ ਵਰਲਡ ਲੈਵਲ ਤੇ ਗੱਲਾਂ ਹੋਈਆਂ ਪਈਆਂ ਨੇ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਜਲਦੀ ਤੋਂ ਜਲਦੀ, ਇਹ ਨਹੀਂ ਕਹਿੰਦੇ ਅਸੀਂ ਨਿੰਦਿਆ ਨਹੀਂ, ਪੁਲਿਸ ਨੇ ਬੜਾ ਸਹਿਯੋਗ ਕੀਤਾ ਹੈ, ਬਟ ਫਿਰ ਵੀ ਜਿੰਨੀ ਜਲਦੀ ਹੋ ਸਕੇ, ਇਹ ਬਹੁਤ ਵੱਡਾ ਕਾਂਡ ਹੈ, ਇਹਨੂੰ ਗ੍ਰਿਫਤਾਰੀ ਉਹਨਾਂ ਦੀ ਹੋਣੀ ਚਾਹੀਦੀ ਹੈ ਜਲਦੀ ਤੋਂ ਜਲਦੀ। ਅਜੇ ਤੱਕ ਅਸੀਂ ਪੰਜ ਦਿਨਾਂ ਬਾਅਦ ਅੱਜ ਡੈਥ ਬੋਡੀਆਂ ਦੇ ਹਾਲਾਤ ਨੇ, ਇੱਕ ਘਰ ਬਿਲਕੁਲ ਉੱਜੜ ਗਿਆ, ਉਜਾੜਿਆ ਗਿਆ, ਕਤਲ ਹੈ, ਨਾ ਕਿ ਕੋਈ ਐਕਸੀਡੈਂਟ ਹੈ, ਕੁਦਰਤੀ ਨਹੀਂ ਹੈਗਾ ਜੀ। ਇਸ ਕਰਕੇ ਬੇਨਤੀ ਹੈ ਵੀ ਉਹ ਬੰਦੇ ਫੜੇ ਜਾਣ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਉਹ ਕਿੱਥੇ ਅੱਗੇ ਕਿਉਂ ਗਏ, ਕੀ ਕੀ ਗੱਲ ਹੋ ਰਹੀ ਹੈ, ਸਾਨੂੰ ਅਜੇ ਤੱਕ ਸਮਝ ਨਹੀਂ ਆ ਰਹੀ।
ਇੱਕ ਬੱਚਾ ਵੀ ਦੱਸਿਆ ਜਾ ਰਿਹਾ ਛੋਟਾ।
ਬੱਚਾ ਜੀ, ਬੱਚਾ ਜਿਉਂਦਾ ਸਿੱਟਤਾ ਉਹਨਾਂ ਨੇ ਵਿੱਚ ਨਹਿਰ ਦੇ, ਦੋ ਸਾਲ ਦਾ ਬੱਚਾ, ਤੇ ਸਿਰ ਤੇ ਤੁਸੀਂ ਦੇਖਿਆ ਨਹੀਂ, ਬੁਰੀ ਤਰ੍ਹਾਂ ਕਤਲ ਹੋਇਆ ਇਹ। ਤੇ ਘਰ ਦੇ ਵਿੱਚ ਹਾਲਾਂਕਿ ਉਹ ਇਕੱਲਾ ਜਾਣਾ ਨਹੀਂ, ਇਹਦਾ ਐਗਰੀ ਉਹ ਮੰਨਦਾ, ਉਹ ਨਾਂ ਲੈ ਰਿਹਾ ਵੀ ਕੌਣ ਨੇ ਮੇਰੇ ਨਾਲ, ਫਿਰ ਵੀ ਅਜੇ ਤੱਕ ਉਹ ਕਿੱਧਰ ਭਗੌੜੇ ਨੇ, ਕਿੱਥੇ ਭਾਗੇ, ਆਊਟ ਆਫ ਕੰਟਰੀ ਤਾਂ ਚੱਲੇ ਨਹੀਂ ਗਏ ਨੇ ਜਲਦੀ, ਇਹਨੇ ਕ੍ਰਿਮੀਨਲ ਬੰਦਾ ਜੋ ਵੀ ਹੈ। ਸੋ ਉਹਨਾਂ ਨੂੰ ਫੜਿਆ ਜਾਵੇ, ਸਾਡੀ ਇਹ ਮੰਗ ਹੈ ਪਿੰਡ ਦੀ ਪੰਚਾਇਤ।
ਦਸ ਦਸ ਦੋ ਹਜ਼ਾਰ ਤੇਈ ਨੂੰ ਗਲੋਬਲ ਸਿਟੀ ਝੁੰਗੀਆਂ ਰੋਡ ਖਰੜ, ਉੱਥੇ ਇੱਕ ਟ੍ਰਿਪਲ ਮਰਡਰ ਦੀ ਵਾਰਦਾਤ ਹੋਈ ਸੀਗੀ। ਇੱਕ ਸਤਵੀਰ ਸਿੰਘ ਨਾਮ ਦਾ ਵਿਅਕਤੀ, ਉਹਦੀ ਵਾਈਫ ਅਮਨਦੀਪ ਕੌਰ ਤੇ ਉਹਨਾਂ ਦਾ ਇੱਕ ਛੋਟਾ ਬੱਚਾ, ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਸੀਗਾ। ਉਸ ਉਪਰੰਤ ਮੁਕੱਦਮਾ ਨੰਬਰ ਦੋ ਸੌ ਸਤਾਈ ਬਟਾ ਤੇਈ ਪੀਐਸ ਸਦਰ ਖਰੜ ਦਾ ਰਜਿਸਟਰ ਕੀਤਾ ਗਿਆ ਸੀਗਾ। ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਵਿੱਚ ਹੀ ਜੋ ਪ੍ਰਾਈਮ ਅਕਿਊਜ਼ਡ ਸੀਗਾ ਲਖਵੀਰ ਸਿੰਘ, ਪਿੰਡ ਪੰਧੇਰ, ਅਹ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲੇ ਦਾ ਰਹਿਣ ਵਾਲਾ ਸੀਗਾ, ਉਹਨੂੰ ਨੈਬ ਕਰ ਲਿਆ ਸੀਗਾ ਕੁਝ ਹੀ ਘੰਟਿਆਂ ਦੇ ਵਿੱਚ ਤੇ ਉਹਦੇ ਤੋਂ ਵੈਪਨ, ਜਿਹੜੇ ਵੈਪਨ ਆਫ ਆਫੈਂਸ ਰੋਡ ਸੀਗੀ, ਲੋਹੇ ਦੀ ਕਹੀ ਸੀ, ਉਹ ਰਿਕਵਰ ਕਰ ਲਏ ਸੀਗੇ। ਇਸ ਵਾਰਦਾਤ 'ਚ ਟੋਟਲ ਦੋ ਦੋਸ਼ੀ ਸੀਗੇ। ਇੱਕ ਰਾਮ ਸਰੂਪ, ਜੋ ਕਿ ਅਹ, ਜ਼ਿਲ੍ਹਾ ਰੋਪੜ, ਪਿੰਡ ਧਨੌਰੀ ਦਾ ਰਹਿਣ ਵਾਲਾ ਸੀਗਾ, ਉਹ ਅਬਸਕੌਂਡਿੰਗ ਸੀਗਾ ਕਾਫੀ ਟਾਈਮ ਤੋਂ। ਉਸ ਟਾਈਮ ਤੋਂ ਅਸੀਂ ਕਾਫੀ ਐਫਰਟਸ ਕਰ ਰਹੇ ਸੀਗੇ, ਅਹ, ਕਈ ਜਗ੍ਹਾ ਤੇ ਰੇਡ ਕੀਤੀ, ਹਿਮਾਚਲ, ਹਰਿਆਣਾ, ਈਵਨ ਰਾਜਸਥਾਨ ਤੱਕ ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ, ਸਦਰ ਥਾਣੇ ਦੀ ਟੀਮ ਨੇ। ਤੇ ਪਰੰਤੂ ਪਿਛਲੇ ਕੁਝ ਟਾਈਮ 'ਚ ਅਸੀਂ ਹਿਊਮਨ ਤੇ ਟੈਕਨੀਕਲ ਸਰਵੇਲੈਂਸ ਦੇ ਅਹ, ਤੇ ਸਾਨੂੰ ਅਹ, ਕੋਈ ਇਨਪੁਟ ਮਿਲੀ ਸੀਗੀ। Based on that tip off ਸਾਡੀ ਟੀਮ ਨੇ ਇਹਨੂੰ ਅਹ, ਜੋ ਹੈ ਸੈਕੰਡ ਅਕਿਊਜ਼ਡ ਆ, ਇਹਨੂੰ ਹੈਦਰਾਬਾਦ ਤੋਂ, ਤੇਲੰਗਾਨਾ ਤੋਂ ਜੋ ਆ ਨੈਬ ਕਰ ਲਿਆ ਸੀਗਾ ਤੇ ਕਰਕੇ ਇੱਥੇ ਜੱਜ ਸਾਹਿਬ ਦੇ ਅਸੀਂ ਲੋਕਲ ਕੋਰਟ ਪੇਸ਼ ਕਰਕੇ ਇਹਦਾ ਸੋਲਾਂ ਤਰੀਕ ਤੱਕ ਦਾ ਰਿਮਾਂਡ ਹਾਸਲ ਕੀਤਾ। ਤੇ ਇਹਦੇ ਤੋਂ ਜਦੋਂ ਇਹਨਾਂ ਨੇ ਮਰਡਰ ਕਰਨ ਤੋਂ ਬਾਅਦ 'ਚ ਇਹਦੀਆਂ ਲਾਸ਼ਾਂ ਖੁਰਦ-ਬੁਰਦ ਕਰਨ ਲਈ ਅਹ, ਜਿਹੜੀ ਕਾਰ ਯੂਜ਼ ਕੀਤੀ ਸੀ, ਸਵਿਫਟ ਕਾਰ, ਉਹ ਵੀ ਇਸ ਨੂੰ ਰਿਕਵਰ ਕਰ ਲਈ ਹੈ। ਬਾਕੀ ਪ- ਦੌਰਾਨੇ ਪੁਲਿਸ ਰਿਮਾਂਡ ਹੋਰ ਅ, ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਚੀਜ਼ਾਂ ਜੋ ਅ, ਵਾਰਦਾਤ 'ਚ ਅਗਰ ਹੋਰ ਕੋਈ ਐਂਗਲ, ਕੋਈ ਮੋਟਿਵ ਜਾਂ ਹੋਰ ਉਹ ਚੀਜ਼ਾਂ ਬਾਰੇ ਅਸਰਟੇਨ ਕੀਤਾ ਜਾਵੇਗਾ।
ਸਰ, ਪਤਾ ਲੱਗਿਆ ਕਿ ਮੁਲਜ਼ਮ ਮਰਡਰ ਤੋਂ ਬਾਅਦ ਜੀ ਜਦੋਂ ਉਹ ਲਾਸ਼ਾਂ ਗੇਰ ਕੇ ਆਇਆ ਤਾਂ ਬੱਚੇ ਨੂੰ, ਛੋਟੇ ਨੂੰ ਵਾਪਸ ਲਿਆਏ ਤੇ ਉਸ ਤੋਂ ਬਾਅਦ ਮੁੜ ਕੇ ਅ, ਗੇਰਨ ਗਏ ਆ। ਕੁਝ ਦੱਸਿਆ ਕਿਉਂ ਗੇਰਨ ਗਏ ਆ ਜੀ ਦੁਬਾਰਾ ਜੀ?
ਬੇਸਿਕਲੀ ਜੀ ਅਹ, ਉਸ ਟਾਈਮ ਵੀ ਇਹੀ ਗੱਲ ਸਾਹਮਣੇ ਆਈ ਸੀ, ਜਿਹੜਾ ਪ੍ਰਾਈਮ ਅਕਿਊਜ਼ਡ ਸੀਗਾ ਉਹਨੇ ਦੱਸਿਆ ਸੀਗਾ ਵੀ ਪਹਿਲਾਂ ਇਹਨਾਂ ਨੇ ਉੱਥੇ ਗਲੋਬਲ ਸਿਟੀ 'ਚ ਸਤਵੀਰ ਸਿੰਘ ਤੇ ਅਮਨਦੀਪ ਕੌਰ ਦੇ ਮਰਡਰ ਕੀਤਾ ਸੀ, ਬੱਚੇ ਨੂੰ ਤਾਂ ਇਹ ਨਾਲ ਬਿਠਾ ਕੇ ਲੈ ਕੇ ਗਏ ਸੀਗੇ। ਉਹਨਾਂ ਦੀਆਂ ਲਾਸ਼ਾਂ ਨੂੰ ਜੋ ਡਿਸਪੋਜ਼ ਆਫ ਕਰਕੇ ਉਸ ਤੋਂ ਬਾਅਦ ਜਦੋਂ ਲੈ ਕੇ ਆ ਰਹੇ ਸੀ, ਉਦੋਂ ਹੀ ਇਹ ਗੱਲ ਸਾਹਮਣੇ ਇਹਨਾਂ ਦੇ ਉਹ ਚ ਆਈ ਕਿ ਬੱਚਾ ਅੱਗੇ ਡਿਸਕਲੋਜ਼ ਕਰ ਦੂਗਾ ਤੇ ਇਹ ਇਹਨਾਂ ਦੀ ਆਇਡੈਂਟੀਟੀ ਬਾਰੇ ਪਤਾ ਲੱਗ ਜੂਗਾ। ਉਸ ਟਾਈਮ ਫਿਰ ਇਹਨਾਂ ਨੇ ਆ ਕੇ ਰਸਤੇ ਦੇ ਵਿੱਚ ਜੋ ਹੈ ਬੱਚੇ ਨੂੰ ਵੀ ਜਿਉਂਦਾ ਸਿੱਟਤਾ ਸੀਗਾ ਜੀ।
ਤੇ ਸਰ, ਇਹ ਤਿੰਨ ਚਾਰ ਮਹੀਨੇ ਰਿਹਾ ਕਿੱਥੇ ਜੀ, ਇਹ ਦੱਸਿਆ ਕੁਝ ਕੁਝ ਵੀ
ਇਹ ਵੱਖ-ਵੱਖ ਜਗ੍ਹਾ ਜੀ, ਇੱਥੋਂ ਕੁਝ ਟਾਈਮ ਪੰਜਾਬ 'ਚ ਹੀ ਅੰਮ੍ਰਿਤਸਰ ਵੀ ਰਿਹਾ, ਫਿਰ ਉਸ ਤੋਂ ਬਾਅਦ ਮਹਾਰਾਸ਼ਟਰ 'ਚ ਨੰਦੇੜ ਤੇ ਹੋਰ ਵੱਖ-ਵੱਖ ਧਾਰਮਿਕ ਸਥਾਨਾਂ ਤੇ ਅਹ, ਲੁਕਦਾ ਛਿਪਦਾ ਰਿਹਾ ਜੀ।
ਲਾਸਟ ਟਾਈਮ ਕਿੱਥੋਂ ਆਪਾਂ ਨੂੰ ਗ੍ਰਿਫਤਾਰ ਕੀਤਾ ਆਪਣੀ ਟੀਮ ਨੇ ਜੀ?
ਅਹ ਸਾਨੂੰ ਜੀ ਅਹ, ਕੁਝ ਟਾਈਮ ਪਹਿਲਾਂ ਪਤਾ ਲੱਗਿਆ ਸੀ ਕਿ ਮਹਾਰਾਸ਼ਟਰ ਨੰਦੇੜ 'ਚ ਹੋ ਸਕਦਾ ਇਹ, ਪਰੰਤੂ ਉੱਥੋਂ ਹੀ ਅਸੀਂ ਇਹਨੂੰ ਟੈਪ ਕਰ ਰਹੇ ਸੀਗੇ, ਉਦ- ਉਦੋਂ ਤੋਂ ਹੀ ਅਸੀਂ ਸਰਵੇਲੈਂਸ ਤੇ ਲਿਆ ਹੋਇਆ ਸੀਗਾ ਤੇ ਸਾਨੂੰ ਫਾਈਨਲੀ ਇਹ ਤੇਲੰਗਾਨਾ ਹੈਦਰਾਬਾਦ ਤੋਂ ਜੋ ਹੈ ਇਹਨੂੰ ਕਾਬੂ ਕੀਤਾ।
ਤੇ ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ ਕੋਰਟ ਤੋਂ?
ਮਾਨਯੋਗ ਅਦਾਲਤ 'ਚ ਅੱਜ ਇਹਨੂੰ ਪੇਸ਼ ਕਰਕੇ ਜੀ ਸੋਲਾਂ ਤਰੀਕ ਤੱਕ ਦਾ ਰਿਮਾਂਡ ਅਸੀਂ ਹਾਸਲ ਕਰ ਲਿਆ ਜੀ।
ਤੇ ਹੋਰ ਖੁਲਾਸੇ ਹੋ ਸਕਦੇ ਆ ਜੀ?
ਹਾਂਜੀ, ਡੂੰਘਾਈ ਚ ਬਾਕੀ ਪੁੱਛਗਿੱਛ ਕਰਾਂਗੇ, ਅਹ, ਉਹਦੇ ਬੇਸਿਸ ਤੇ ਮੋਟਿਵ ਆਫ ਕ੍ਰਾਈਮ ਤੇ ਬਾਕੀ ਵੈਪਨ ਤਾਂ ਅਸੀਂ ਵੈਪਨ ਰਿਕਵਰ ਕਰ ਲਏ ਸੀ, ਮੋਟਿਵ ਆਫ ਕ੍ਰਾਈਮ ਵੀ ਕਾਫੀ ਹੱਦ ਤੱਕ ਕਲੀਅਰ ਹੈ ਬਾਕੀ।